ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਪੁਲਿਸ ਸਟੇਸ਼ਨ 'ਚ 24 ਸਾਲਾ ਨੌਜਵਾਨ ਦੀ ਮੌਤ ਹੋ ਜਾਣ ਦਾ ਸਮਾਚਾਰ ਸਾਹਮਣੇ ਆਇਆ ਹੈ। ਪੁਲਿਸ ਸਟੇਸ਼ਨ 'ਚ ਨੌਜਵਾਨ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ, ਪਿੰਡ ਵਾਸੀਆਂ ਨੇ ਥਾਣੇ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਅਤੇ ਨਿਰਪੱਖ ਜਾਂਚ ਦੀ ਮੰਗ ਵੀ ਕੀਤੀ। ਮ੍ਰਿਤਕ ਦੀ ਪਛਾਣ ਪਿੰਡ ਕਿਲਾ ਦੇ ਰਹਿਣ ਵਾਲੇ ਹਰਮਨਪ੍ਰੀਤ ਵਜੋਂ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪੁਲਿਸ ਨੇ ਉਸ ਨੂੰ ਬੀਤੀ ਰਾਤ ਬਿਨਾਂ ਕਿਸੇ ਕਾਰਨ ਹੀ ਉਸ ਦੇ ਘਰੋਂ ਚੁੱਕਿਆ। ਪਰਿਵਾਰ ਦਾ ਇਹ ਵੀ ਦਾਅਵਾ ਹੈ ਕਿ ਹਰਮਨ ਪੂਰੀ ਤਰ੍ਹਾਂ ਤੰਦਰੁਸਤ ਸੀ ਅਤੇ ਉਸ ਕੋਲੋਂ ਕੋਈ ਵੀ ਇਤਰਾਜ਼ਯੋਗ ਸਮੱਗਰੀ ਵੀ ਨਹੀਂ ਮਿਲੀ। ਪਰਿਵਾਰ ਦੇ ਅਨੁਸਾਰ ਜਦੋਂ ਸਵੇਰੇ ਹਰਮਨ ਲਈ ਖਾਣਾ ਲੈ ਕੇ ਥਾਣੇ ਪੁੱਜੇ ਤਾਂ ਪੁਲਿਸ ਨੇ ਉਹਨਾਂ ਨੂੰ ਦੱਸਿਆ ਕਿ ਉਸ ਨੂੰ ਬੁਖਾਰ ਹੈ ਅਤੇ ਉਸ ਨੂੰ ਦਵਾਈ ਲਈ ਲਿਜਾਇਆ ਜਾ ਰਿਹਾ ਹੈ। ਥੋੜ੍ਹੀ ਦੇਰ ਬਾਅਦ ਹੀ ਪਰਿਵਾਰ ਨੂੰ ਨੌਜਵਾਨ ਦੀ ਮੌਤ ਦੀ ਸੂਚਨਾ ਮਿਲੀ ਅਤੇ ਪਰਿਵਾਰ ਦਾ ਆਰੋਪ ਹੈ ਕਿ ਹਰਮਨ ਦੀ ਮੌਤ ਥਾਣੇ 'ਚ ਕੁੱਟਮਾਰ ਕਾਰਨ ਹੋਈ ਹੈ ਕਿ ਹਾਲਾਂਕਿ ਪੁਲਿਸ ਅਜੇ ਤੱਕ ਅਧਿਕਾਰਿਕ ਤੌਰ ਤੇ ਇਸ ਦੀ ਪੁਸ਼ਟੀ ਨਹੀਂ ਕੀਤੀ ਹੈ। ਇਸ ਮੌਕੇ ਡੀਐਸਪੀ ਜੰਡਿਆਲਾ ਨੇ ਆਖਿਆ ਕਿ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਨੇ ਆਖਿਆ ਕਿ ਅਸਲ ਕਾਰਨ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਪੂਰੀ ਹੋਣ ਤੋਂ ਬਾਅਦ ਹੀ ਸਾਰੇ ਤੱਥ ਸਪਸ਼ਟ ਹੋ ਪਾਉਣਗੇ।
ਭਾਈ ਤੁਹਾਡਾ?
ਮੇਰਾ ਨਾਮ ਗੁਰਨਾਮ ਸਿੰਘ।
ਗੁਰਨਾਮ ਸਿੰਘ ਜੀ, ਇਹ ਜਿਹੜਾ ਮ੍ਰਿਤਕ ਬੱਚਾ ਉਹ ਤੁਹਾਡਾ ਕੀ ਲੱਗਦਾ?
ਮੇਰਾ ਪੋਤਰਾ ਜੀ।
ਕੀ ਹੋਇਆ ਉਹਦੇ ਨਾਲ?
ਉਹਦੇ ਨਾਲ ਇਹਨਾਂ ਪੁਲਿਸ ਨੇ ਜੋ ਵੀ ਕੀਤਾ ਵਾ, ਮੈਂ 10 ਵਜੇ ਨਾਲ ਇੱਥੋਂ ਗਿਆ ਵਾਂ।
ਸਵੇਰੇ 10 ਵਜੇ ਕਿ ਰਾਤ?
ਨਾ, ਰਾਤ ਨੂੰ।
ਅੱਛਾ ਜੀ।
ਉਸ ਵੇਲੇ ਬੱਚਾ ਮੈਨੂੰ ਮਿਲਿਆ ਵਾ। ਮੈਂ ਇਹਨਾਂ ਨੂੰ ਆਖਿਆ ਮੈਨੂੰ ਬੱਚਾ ਮਿਲਾ ਦਿਓ। ਬੱਚਾ ਇਹਨਾਂ ਮਿਲਾਇਆ ਵਾ, ਬੱਚਾ ਬਿਲਕੁਲ ਸਹੀ ਟੱਲੀ ਆ, ਕੋਈ ਰੁਕਾਵਟ ਨਹੀਂ। ਮੇਰੇ ਕੋਲ ਇਹਨਾਂ ਲੱਖ ਰੁਪਈਆ ਮੰਗਿਆ।
ਕਿਸ ਗੱਲ ਦਾ?
ਇਸੇ ਦਾ ਇੱਥੇ ਅਵਾਰਾਗਰਦੀ ਪਰ ਪਰਚਾ ਕਰ ਦਿੰਦੇ ਆ ਤੇ ਲੱਖ ਰੁਪਈਆ ਦੇ ਦਿਓ ਤੇ ਉਹ ਤੁਹਾਡਾ ਹਫ਼ਤੇ ਦੇ ਵਿੱਚ ਛੁੱਟ ਜੂਗਾ। ਕੋਈ ਤੁਹਾਨੂੰ ਮਤਲਬ ਕੋਈ ਵਕੀਲ ਨਹੀਂ ਕਰਨਾ ਪੈਣਾ, ਕੋਈ ਜ਼ਮਾਨਤ ਨਹੀਂ ਦੇਣੀ ਪੈਣੀ, ਉਹ ਤਰ੍ਹਾਂ ਦਾ ਉਸ ਤਰ੍ਹਾਂ ਛੁੱਟ ਜੂਗਾ ਤੇ ਲੱਖ ਰੁਪਈਆ ਮੇਰੇ ਕੋਲ ਮੰਗਦੇ ਨੇ।
ਫਿਰ ਤੁਸੀਂ ਕੀ ਕੀਤਾ?
ਮੈਂ ਇਹਨਾਂ ਨੂੰ 30,000 ਰੁਪਈਆ ਦੇਣਾ ਹਾਂ ਵੀ ਆਹ ਲੈ ਲਓ, ਤੇ ਇਹਨਾਂ ਨੇ ਇਹਨਾਂ ਲੱਖ ਰੁਪਈਆ ਤੋਂ ਹਰੇ ਨਹੀਂ ਗਏ।
ਕੌਣ ਸੀ, ਕੌਣ ਮੰਗਦਾ ਸੀਗਾ?
ਇਹ ਪੁਲਿਸ ਵਾਲੇ ਆ ਜੀ।
ਅੱਛਾ ਜੀ।
ਉਹ ਵਰਦੀ ਉਹ ਵਾਲੀ ਲਾਈ ਉਹਨੇ, ਦੂਜੀ ਵਰਦੀ 'ਚ ਆ।
ਸ਼ਰਾਬ ਪੀਂਦੇ।
ਤੇ ਸ਼ਰਾਬ ਦੀ ਬੋਤਲ ਵੀ ਕੋਲ ਰੱਖੀ ਆ, ਸਾਹਮਣੇ ਉੱਥੇ ਪਈ ਆ। ਤੇ ਇਹ ਪੈਸੇ ਮੰਗੀ ਜਾਂਦਾ ਮੇਰੇ ਕੋਲ ਵੀ ਪੈਸੇ ਦੇ ਤੇ ਪਰਚਾ ਕਰਾਂਗੇ। ਤੇ ਮੈਂ ਕਿਹਾ ਵੀ ਮੇਥੋਂ ਨਹੀਂ ਲੱਖ ਰੁਪਈਆ ਹੈਗਾ ਤੇ ਤੂੰ ਪਰਚਾ ਕਰ ਦੇ, ਆਪੇ ਹਫ਼ਤੇ ਨਾਲ ਛੁੱਟੂ ਤੇ 2 ਹਫ਼ਤਿਆਂ ਨੂੰ ਛੁੱਟ ਜੂਗਾ।
ਰਾਤ ਨੂੰ ਕੀ ਪਤਾ ਕਿੰਨਾ ਟੌਰਚਰ ਕਰਦੇ ਰਹੇ ਜਿਹੜਾ।
ਕੁੱਟ-ਕੁੱਟ ਕੇ ਇਹਨਾਂ ਰਾਤ ਮਾਰਤਾ। 5 ਵਜੇ ਨਾਲ ਅਸੀਂ ਚਾਹ ਲੈ ਕੇ ਆਉਣ ਡਏ ਆ, ਨਾਲ ਉਹਦਾ ਬਿਸਤਰਾ ਲਿਆਉਣ ਡਏ, ਉਹਦਾ ਹੁਣ ਬਿਸਤਰਾ ਮੰਗਿਆ ਵੀ ਬਿਸਤਰਾ ਲੈ ਕੇ ਆ ਜਿਓ, ਮੈਂ ਉੱਥੇ ਜਾਣਾ ਜੇਲੇ ਤੇ ਉੱਥੇ ਬਿਸਤਰਾ ਚਾਹੀਦਾ ਮੈਨੂੰ। ਤੇ ਉਹ ਸਵੇਰੇ ਅਸੀਂ ਲੈ ਕੇ ਆਉਣ ਡਏ ਆ ਤੇ ਆਉਂਦਿਆਂ ਨੂੰ ਇੱਥੋਂ ਪਤਾ ਲੱਗਾ ਵੀ ਮੁੰਡਾ ਤੁਹਾਡਾ ਤੇ ਹਸਪਤਾਲ ਗਿਆ ਵਾ ਤੇ ਉਹਦੀ ਮੌਤ ਹੋ ਗਈ ਆ।
ਟੌਰਚਰ ਕੀਤਾ ਰਾਤ ਨੂੰ।
ਦੱਸਿਆ ਨਹੀਂ ਕੀ ਹੋਇਆ ਸੀ ਉਹਨੂੰ?
ਨਹੀਂ, ਇਹਨਾਂ ਕੁਛ ਨਹੀਂ ਦੱਸਿਆ।
ਕੋਈ ਨਸ਼ਾ ਨਹੀਂ ਕਰਦਾ ਜੀ, ਕੋਈ ਗੱਲਬਾਤ ਨਹੀਂ, ਪੱਠੇ ਪਾਉਂਦੇ ਨੂੰ ਚੁੱਕ ਕੇ ਲਿਆਂਦਾ ਜੀ।
ਚਾਰ ਜਣੇ ਆ ਸਾਡੇ ਘਰ ਦੇ, ਚਾਰ ਜੀ ਆਏ ਮਿਲਣ ਵਾਸਤੇ ਵੀ ਸਵੇਰੇ।
ਬਾਬੇ ਸਾਹਿਬ ਦਾ ਨਾਮ ਲੈ। ਲੱਖਾ ਨਾਂ ਹੀ ਮੁੰਡੇ ਦਾ।
ਹੁਣ ਕੀ ਮੰਗ ਕਰਦੇ ਜੀ?
ਹਾਂਜੀ,
ਲੱਖਾ, ਲੱਖਾ, ਲੱਖਾ ਦੇ ਪ੍ਰਭ
ਹੁਣ ਮੰਗ ਕੀ ਕਰਦੇ ਜੀ?
ਮੈਂ ਕੰਮ ਕਰਦਾ ਵਾਂ।
ਮੁਲਾਜ਼ਮ ਦਾ ਨਾਮ
ਨਹੀਂ, ਮੰਗ ਕੀ ਕਰਦੇ ਜੀ? ਇੱਕ ਮਿੰਟ ਯਾਰ।
ਮੰਗ ਇਹਨਾਂ ਤੇ ਕੋਈ ਨਾ ਕੋਈ ਕਾਰਵਾਈ ਜਿਹੜੀ ਆ ਪੱਕੀ ਹੋਣੀ ਚਾਹੀਦੀ ਆ।
ਜੱਸ ਦਾ ਪਰਚਾ ਪੈਣਾ ਚਾਹੀਦਾ ਉਹਨਾਂ ਤੇ। 302 ਦਾ, 302 ਦਾ ਪਰਚਾ।
ਇੰਨੀ ਮੇਰੀ ਬੇਨਤੀ ਆ ਵੀ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ।
ਚਾਰਾਂ ਮੁਲਾਜ਼ਮਾਂ ਤੇ 302 ਦਾ ਪਰਚਾ ਹੋਣਾ ਚਾਹੀਦਾ ਹੈ।
ਹਾਂਜੀ, ਚਾਰਾਂ ਮੁਲਾਜ਼ਮਾਂ ਤੇ 302 ਦਾ ਪਰਚਾ ਹੋਣਾ ਚਾਹੀਦਾ ਵਾ।
ਇਹ।
ਦੇਖੋ, ਅੱਜ ਐਡੀ ਸ਼ਰਮਨਾਕ ਘਟਨਾ ਹੋਈ ਹੈ ਨਾ, ਇੱਥੇ ਪੁਲਿਸ ਦੀ ਕਸਟਡੀ ਦੇ ਵਿੱਚ ਇੱਕ ਨੌਜਵਾਨ ਬੱਚਾ, ਕਿਲਾ ਜੀਵਨ ਸਿੰਘ ਤੋਂ ਨੌਜਵਾਨ ਬੱਚਾ, 24 ਸਾਲਾਂ ਦਾ ਜਵਾਨ ਪੁੱਤ ਕਿਸੇ ਦਾ ਜਿਹੜਾ ਹੈ, ਉਹ ਪੁਲਿਸ ਦੀ ਕਸਟਡੀ ਦੇ ਵਿੱਚ ਜਿਹੜਾ ਹੈ ਉਹਦੀ ਬਾਡੀ ਰਿਕਵਰ ਹੁੰਦੀ ਹੈ। ਅੱਜ ਇਹ ਲਗਭਗ 2-3 ਪਿੰਡਾਂ ਦੇ ਬੰਦੇ ਜਿਹੜੇ ਆ ਮੋਹਤਬਰ ਇਕੱਤਰ ਹੋ ਕੇ ਪਰਿਵਾਰ ਦੇ ਮੈਂਬਰਾਂ ਦੇ ਸਮੇਤ, ਇਹ ਉਹਨਾਂ ਦੇ ਦਾਦਾ ਜੀ, ਜਿਹੜਾ ਲੜਕਾ ਜਿਹੜਾ ਇਸ ਤਰ੍ਹਾਂ ਹੋਇਆ ਡਿਸੀਜ਼, ਉਹਨਾਂ ਦੇ ਗ੍ਰੈਂਡਫਾਦਰ ਨੇ, ਇਹ ਬਾਕੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਖੜੇ ਆ। ਇਹ ਐਸੀ ਸ਼ਰਮਨਾਕ ਘਟਨਾ ਇਹ ਪਹਿਲੀ ਵਾਰ ਨਹੀਂ ਹੈ ਜੰਡਿਆਲੇ ਦੇ ਅੰਦਰ। ਜਦੋਂ ਦੀ ਇਹ 4 ਸਾਲ ਤੋਂ ਇੱਥੇ ਹੋਂਦ ਦੇ ਵਿੱਚ ਸਰਕਾਰ ਆਈ, ਮੈਂ ਵੇਖਣਾ ਇੱਕ ਤੋਂ ਬਾਅਦ ਇੱਕ ਘਟਨਾ, ਔਰ ਅੱਜ ਤੇ ਇੰਤਹਾ ਹੀ ਹੋ ਗਈ ਹਰ ਗੱਲ ਦੀ, ਜਿੱਥੇ ਜਿਹਨੂੰ ਕਹਿ ਸਕਦੇ ਹੋ ਹੱਦਾਂ ਬੰਨੇ ਪਾਰ ਕਰ ਦਿੱਤੇ ਕਿ ਪੁਲਿਸ ਦੀ ਕਸਟਡੀ ਦੇ ਵਿੱਚ ਨੌਜਵਾਨ ਬੱਚਾ ਜਿਹੜਾ ਹੈ ਉਹ ਉੱਥੇ ਇਹਨਾਂ ਦੀ ਕਸਟਡੀ ਦੇ ਵਿੱਚ ਜਿਹੜਾ ਹੈ ਉਹ ਮ੍ਰਿਤਕ ਪਾਇਆ ਗਿਆ। ਔਰ ਅੱਜ ਪਰਿਵਾਰ ਸਾਰਾ ਇਨਸਾਫ ਲੈਣ ਦੇ ਲਈ ਇਹ ਸਾਰੇ ਪਿੰਡ ਦੇ ਨਗਰ ਨਿਵਾਸੀ ਮੋਹਤਬਰ ਸਾਰੇ ਇਕੱਠੇ ਹੋ ਕੇ ਅੱਜ ਜਿੱਥੇ ਇਹਨਾਂ ਨੇ ਨੈਸ਼ਨਲ ਹਾਈਵੇ ਜੰਡਿਆਲੇ ਦਾ ਬਲਾਕ ਕੀਤਾ ਪਿਆ, ਅੱਜ ਉੱਥੇ ਪੁਲਿਸ ਦੀ ਜਿਹੜੀ ਹੈ ਉੱਥੇ ਲਾਲਾ ਲਾਲਾ ਹੋ ਰਹੀ ਹੈ, ਇਹਨਾਂ ਦੀ ਬਦਨਾਮੀ ਹੋ ਰਹੀ ਹੈ। ਔਰ ਇਸ ਥਾਣੇ ਦੀ ਇੰਨੀ ਬਦਨਾਮੀ ਸਾਰੇ ਹਲਕੇ ਦੇ ਵਿੱਚ ਹੈ, ਪਿੰਡ ਪਿੰਡ ਤੋਂ ਇੱਕੋ ਆਵਾਜ਼ ਆ ਰਹੀ ਹੈ, ਸਿਵਾਏ ਪੈਸਿਆਂ ਦੀ ਕਲੈਕਸ਼ਨ ਤੋਂ ਇਸ ਥਾਣੇ ਕੋਲ ਕੰਮ ਹੀ ਕੋਈ ਨਹੀਂ।
ਐਮਐਲਏ ਸਾਹਿਬ ਕਹਿੰਦੇ ਨੇ, ਸੁਣਨ ਚ ਆਇਆ ਕਿ ਪਰਿਵਾਰ ਨੇ ਵੀ ਕਹਿਣਾ ਕਿ ਛੱਡਣ ਦੇ ਮਾਰੇ ਉਹਨਾਂ ਲੱਖ ਰੁਪਈਆ ਮੰਗਿਆ ਇਹਨਾਂ ਨੇ।
ਹਾਂਜੀ, ਮੇਰੇ ਕੋਲ ਲੱਖ ਰੁਪਈਆ ਮੰਗਿਆ ਜੀ।
ਮੈਂ ਜਦੋਂ ਇਸ ਮੌਕੇ ਤੇ ਪਹੁੰਚਿਆ, ਆ ਬਜ਼ੁਰਗ ਉਹਨਾਂ ਦੇ ਬੈਠੇ ਮੇਰੇ ਸਾਹਮਣੇ, ਮੇਰੇ ਨਾਲ ਜਦੋਂ ਗੱਲਬਾਤ ਹੋਈ ਹੈ, ਮੈਂ ਪਰਿਵਾਰ ਦੇ ਮੈਂਬਰਾਂ ਨੂੰ ਖੁਦ ਮਿਲ ਕੇ ਪੁੱਛਿਆ ਵੀ ਗੱਲਬਾਤ ਮੌਕਾ ਵਾਕਿਆ ਹੈ ਕੀ ਹੈ। ਔਰ ਉਹ ਜਿਹੜਾ ਬੱਚਾ ਨੌਜਵਾਨ ਚੁੱਕ ਕੇ ਲਿਆਂਦਾ, ਉਹ ਮੈਨੂੰ ਦੱਸਣ ਤੇ ਪੁਲਿਸ ਨੇ ਇਹ ਬਿਆਨ ਕੀਤਾ ਕਿ ਸਾਡਾ ਕਿਸੇ ਦੇ ਜੀ ਤਫਤੀਸ਼ ਦੇ ਵਿੱਚ ਬਿਆਨਾਂ ਦੇ ਵਿੱਚ ਇਹਦਾ ਨਾਮ ਆਇਆ ਸੀ, ਅਸੀਂ ਚੁੱਕ ਕੇ ਲੈ ਕੇ ਆ ਗਏ। ਉਹਨੂੰ ਚੁੱਕਣ ਦੇ ਲਿਆਉਣ ਦੇ ਚੱਕਰ ਦੇ ਵਿੱਚ ਜਦੋਂ ਇਹਨਾਂ ਨੇ ਪੈਰਵਾਈ ਕੀਤੀ ਪਰਿਵਾਰ ਦੇ ਮੈਂਬਰਾਂ ਨੇ, ਇਹ ਬਜ਼ੁਰਗ ਚਿੱਟੀ ਦਾੜੀ ਹੈ, 70-75 ਸਾਲ ਉਮਰ ਹੈ ਇਹਨਾਂ ਬਜ਼ੁਰਗਾਂ ਦੀ, ਇਹਨਾਂ ਦੇ ਕੋਲੋਂ ਲੱਖ ਰੁਪਈਆ ਡਿਮਾਂਡ ਕੀਤੀ ਗਈ ਵੀ ਤੁਸੀਂ ਲੱਖ ਰੁਪਈਆ ਸਾਨੂੰ ਦੇ ਦਿਓ ਤੇ ਮਾੜਾ ਮੋਟਾ ਸੀ ਅਵਾਰਾਗਰਦੀ ਦਾ, ਕਿਉਂ ਬਜ਼ੁਰਗੋ, ਅਵਾਰਾਗਰਦੀ ਦਾ ਕੇਸ ਜਿਹੜਾ ਆ ਪਰਚਾ ਛੋਟਾ ਮੋਟਾ ਪਾ ਕੇ ਤੇ ਅਸੀਂ ਤੁਹਾਡਾ ਰਫਾ ਦਫਾ ਕਰ ਦਿੰਦੇ ਮਾਮਲਾ।
12 ਕਰਦੀ ਦਾ ਪਰਚਾ ਬਣਾ। ਹਾਂਜੀ।
ਜਦੋਂ ਇਹਨਾਂ ਨੇ ਕਿਹਾ ਵੀ ਸਾਡੇ ਕੋਲ 20,000 ਰੁਪਈਆ ਅਸੀਂ ਦੇ ਦਿੰਦੇ ਆ, ਗੱਲ ਕਿਸੇ ਪਾਸੇ ਸਹੀ ਸਿਰੇ ਨਹੀਂ ਲੱਗੀ। ਜਦੋਂ ਇਹ ਆਪਣੇ ਬੱਚੇ ਨੂੰ ਮਿਲ ਕੇ ਗਏ ਆ, ਉਦੋਂ ਬੱਚਾ ਬਿਲਕੁਲ ਸਹੀ ਹਾਲਾਤਾਂ ਦੇ ਵਿੱਚ ਸੀਗਾ। ਜਦੋਂ ਸਵੇਰੇ ਤੜਕਸਾਰ ਦੀ ਗੱਲ ਆਉਂਦੀ ਹੈ ਤੇ ਤੜਕਸਾਰ ਮ੍ਰਿਤਕ ਜਿਹੜਾ ਉਹ ਵਿੱਚ ਪੁਲਿਸ ਦੀ ਕਸਟਡੀ ਦੇ ਵਿੱਚ ਪਾਇਆ ਜਾਂਦਾ। ਇਹਨੇ ਇੱਕ ਨਹੀਂ, ਇਹਨੇ ਬੜੇ ਸਵਾਲ ਤੇ ਬੜੇ ਪ੍ਰਸ਼ਨ ਜਿਹੜੇ ਆ, ਵੱਡੇ ਪ੍ਰਸ਼ਨ ਜਿਹੜੇ ਆ, ਉਹ ਪੰਜਾਬ ਪੁਲਿਸ ਦੇ ਮੱਥੇ ਦੇ ਉੱਤੇ ਮੜ ਕੇ ਰੱਖ ਦਿੱਤੇ। ਉਸ ਦੇ ਨਾਲ ਜਿਹੜੀ ਮੌਜੂਦਾ ਸਰਕਾਰ ਹੈ ਉਹਦੇ ਵੀ ਮੜ ਕੇ ਰੱਖ ਦਿੱਤੇ ਕਿ ਅੱਜ 4 ਸਾਲ ਦਾ ਇਹ ਰਾਜ ਭਾਗ ਦਾ ਸਿਸਟਮ ਕਦੀ ਕਿਸੇ ਪਿੰਡ ਦੇ ਵਿੱਚ ਜਾ ਕੇ ਉਗਰਾਹੀਆਂ ਹੁੰਦੀਆਂ, ਕਦੀ ਕਿਸੇ ਦੀ ਜੇਬ ਦੇ ਜਾ ਕੇ ਹੱਥ ਪਾਇਆ ਜਾਂਦਾ, ਕਦੀ ਕਿਸੇ ਨੂੰ ਨਜਾਇਜ਼ ਚੁੱਕਿਆ ਜਾਂਦਾ। ਇੱਥੋਂ ਤੱਕ ਦਹਿਸ਼ਤ ਪਾ ਦਿੱਤੀ ਗਈ ਹੈ ਕਿ ਲੋਕਾਂ ਨੇ ਇੱਥੇ ਪਹੁੰਚਣ ਤੇ ਮੈਨੂੰ ਇਸ ਗੱਲ ਦਾ ਵੀ ਚਾਨਣਾ ਪਾਇਆ ਵੀ ਇੱਥੋਂ ਤੱਕ ਸਾਨੂੰ ਥ੍ਰੈਟ ਕੀਤਾ ਵੀ ਜੇ ਤੁਸੀਂ ਸਾਨੂੰ ਉਹ ਬੱਚਾ ਨਾ ਦਿੱਤਾ ਤੇ ਤੁਹਾਡੀਆਂ ਬੁੜੀਆਂ ਨੂੰ ਚੁੱਕ ਕੇ ਲੈ ਕੇ ਜਾਵਾਂਗੇ। ਯਾਰ, ਇਹ ਕਿਹੜੇ ਜੰਗਲ ਰਾਜ ਦੇ ਵਿੱਚ ਅਸੀਂ ਆਪਣਾ ਜਿਹੜਾ ਜੀਵਨ ਬਸਰ ਕਰ ਰਹੇ ਹਾਂ ਅੱਜ? ਤੁਸੀਂ ਮਾੜੀ ਮੋਟੀ ਸ਼ਰਮ ਕਰ ਲਓ, ਤੁਸੀਂ ਜਨਾਨੀਆਂ ਚੁੱਕਣ ਤੱਕ ਆ ਗਏ ਹੋ। ਕੀ ਅਧਿਕਾਰ ਹੈ ਤੁਹਾਨੂੰ? ਇਹ ਕਿਹਨੇ ਅਧਿਕਾਰ ਦਿੱਤਾ? ਮੰਨ ਲਿਆ ਤੁਸੀਂ
ਹੁਣ ਐਮਐਲਏ ਸਾਹਿਬ, ਕੀ ਮੰਗ ਕੀ ਤੁਹਾਡੀ?
ਪੁਲਿਸ ਦੀ ਵਰਦੀ ਪਾ ਲਈ ਹੈ, ਪਰ ਪੁਲਿਸ ਦੀ ਵਰਦੀ ਦੇ ਵਿੱਚ ਤੁਸੀਂ ਐਡਾ ਗੈਰ ਕਾਨੂੰਨੀ ਕੰਮ ਥੋੜਾ ਕਰਨ ਵਾਲੇ ਪਾਸੇ ਤੁਰ ਪਵੋਗੇ। ਕੋਈ ਗਲਤ ਕੰਮ ਕੀਤਾ ਤੁਸੀਂ ਕਾਨੂੰਨ ਮੁਤਾਬਕ ਸਜ਼ਾ ਦਿਓ।
ਮੰਗ ਕੀ ਹੈ?
ਪਰ ਇਹ ਥੋੜਾ ਵੀ ਕਿਸੇ ਦਾ ਨੌਜਵਾਨ ਬੱਚਾ ਕਿਸੇ ਮਾਰ ਕੇ ਉਹਦੀ ਲਾਸ਼ ਉਹਦੇ ਹੱਥ 'ਚ ਫੜਾ ਦਿਓ ਵੀ ਆ ਗਿਆ ਜੀ ਸਾਡੇ ਹੱਥੋਂ ਕੰਮ ਗਿਆ। ਸਾਡੀ ਮੰਗ ਇੱਕੋ ਹੀ ਹੈ। ਅੱਜ ਮੇਰੇ ਨਾਲ ਦੋ ਤਿੰਨ ਨਗਰ ਦੇ ਬੰਦੇ ਖੜੇ ਆ, ਇਹਨਾਂ ਬੰਦਿਆਂ ਨੂੰ ਵਿਸ਼ਵਾਸ ਦਿਵਾਉਣਾ ਪਊਗਾ ਹਰ ਗੱਲ ਦੇ ਉੱਤੇ ਕਿ ਜਿਹੜੇ ਜਿਹੜੇ ਬੰਦੇ, ਜਿਹੜੇ ਜਿਹੜੇ ਮੁਲਾਜ਼ਮ ਇਸ ਕੰਮ ਦੇ ਵਿੱਚ ਇਨਵੋਲਵਡ ਆ, ਉਹਨਾਂ ਦੇ ਉੱਪਰ ਬਣਦੀ ਕਾਰਵਾਈ 302 ਦਿਓ। ਜੇ ਉਹਨਾਂ ਦੀ ਪੋਸਟਮਾਰਟਮ ਦੇ ਵਿੱਚ ਰਿਪੋਰਟ 'ਚ ਨਿਕਲ ਕੇ ਆ ਗਿਆ ਕਿ ਉਹਦੇ ਨਾਲ ਵਧੀਕੀ ਹੋਈ, ਉਹਦੇ ਨਾਲ ਧੱਕਾਸ਼ਾਹੀ ਹੋਈ ਹੈ, ਇਹਨਾਂ ਦੇ ਬੱਚੇ ਨੂੰ ਨਜਾਇਜ਼ ਜਿਹੜਾ ਮੌਤ ਦੇ ਘਾਟ ਉਤਾਰਿਆ ਗਿਆ, ਜਿਹੜਾ ਮੁਲਾਜ਼ਮ ਉਹਦੇ ਵਿੱਚ ਇਨਵੋਲਵਡ ਹੋਏਗਾ ਉਹਨੂੰ ਉਹਦਾ ਖਾਮਿਆਜ਼ਾ ਭੁਗਤਣਾ ਪਏਗਾ ਔਰ ਇਹਨਾਂ ਨੂੰ ਬਣਦੀ ਕਾਰਵਾਈ ਉਹਨਾਂ ਆਪਣੇ ਮੁਲਾਜ਼ਮਾਂ ਦੇ ਖਿਲਾਫ ਕਰਨੀ ਪਏਗੀ।
ਲੱਗਦਾ
ਅਗਰ ਉਹ ਕਾਰਵਾਈ ਨਹੀਂ ਕਰਦੇ, ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਤੇ ਫਿਰ ਇੱਥੇ ਕਾਂਗਰਸ ਪਾਰਟੀ ਦੇ ਵੱਲੋਂ ਸਾਰੇ ਦਾ ਸਾਰਾ ਸਮੁੱਚਾ ਹਲਕਾ ਇਕੱਠਾ ਕਰਕੇ 150 ਪਿੰਡ ਸਾਡੀ 125 ਪੰਚਾਇਤ ਸਮੇਤ ਸਾਡਾ ਜੰਡਿਆਲਾ ਸ਼ਹਿਰ, ਇਸ ਰੋਡ ਨੂੰ ਬਲੌਕ ਕਰਕੇ ਤੇ ਇਸ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ। ਇਸ ਜਿਹੜੀ ਇਹ ਨੌਜਵਾਨ ਬੱਚੇ ਦੀ ਮੌਤ ਹੋਈ ਹੈ, ਉਸ ਨੂੰ ਇਦਾਂ ਅੰਜਾਈ ਨਹੀਂ ਜਾਣ ਦੇਵਾਂਗੇ।
ਤੁਹਾਨੂੰ ਲੱਗਦਾ ਹੈ ਕਿ ਪੋਸਟਮਾਰਟਮ ਰਿਪੋਰਟ ਸਹੀ ਦੇਣਗੇ ਸਰਕਾਰ ਦਾ ਨਾ ਕਿ ਸਭ ਕੁਝ ਉਹਨਾਂ ਦਾ?
ਪੋਸਟਮਾਰਟਮ ਦੀ ਜਿਹੜੀ ਰਿਪੋਰਟ ਹੈ, ਪੋਸਟਮਾਰਟਮ ਦੀ ਰਿਪੋਰਟ ਹੈ, ਉਹਦੇ ਉੱਪਰ ਸਾਨੂੰ ਜਿਹੜਾ ਆ ਉਹਦਾ ਐਕਚੁਅਲ ਕਾਜ਼ ਆਫ ਡੈਥ ਜਿਹੜਾ ਹੈ ਉਹ ਸਾਨੂੰ ਪਤਾ ਲੱਗਣਾ ਚਾਹੀਦਾ ਹੈ। ਔਰ ਉਹਦੇ ਵਿੱਚ ਵੀ ਜਿਹੜਾ ਬੋਰਡ ਇੱਕ ਪੂਰਾ ਪ੍ਰੋਪਰ ਡਾਕਟਰਾਂ ਦਾ ਬਿਠਾ ਕੇ, ਸਾਨੂੰ ਕਿਸੇ ਇੱਕ ਡਾਕਟਰ ਦੀ ਰਿਪੋਰਟ ਤੇ ਭਰੋਸਾ ਨਹੀਂ। ਇਹ ਪਰਿਵਾਰ ਦੇ ਨਾਲ ਮੇਰੀ ਗੱਲ ਹੋਈ ਹੈ, ਇਹ ਨੌਜਵਾਨ ਸਾਥੀ ਸਾਰੇ ਖੜੇ ਆ, ਇਹਨਾਂ ਨੂੰ ਕਿਸੇ ਗੱਲ ਤੇ ਭਰੋਸਾ ਨਹੀਂ। ਇਹਨਾਂ ਵੱਲੋਂ ਇੱਕੋ ਮੰਗ ਰੱਖੀ ਗਈ ਹੈ, ਉਹਦੇ ਉੱਪਰ ਬੋਰਡ ਆਫ ਡਾਕਟਰਸ ਇੱਕ ਜਿਹੜਾ ਵੱਡੀ ਟੀਮ ਬਿਠਾ ਕੇ ਉਸ ਬੋਰਡ ਆਫ ਡਾਕਟਰਸ ਦੀ ਜਿਹੜੀ ਹੈ ਨਾ, ਉਹ ਬੋਰਡ ਦੀ ਜਿਹੜੀ ਟੀਮ ਹੈ ਉਹ ਸਾਨੂੰ ਦੱਸੇਗੀ ਵੀ ਆਹ ਜਿਹੜੀ ਉਹਦੀ ਵਿਸਰਾ ਰਿਪੋਰਟ ਆਈ ਹੈ, ਆਹ ਉਹਦਾ ਪੋਸਟਮਾਰਟਮ ਰਿਪੋਰਟ ਆਈ ਹੈ, ਉਹਦਾ ਐਕਚੁਅਲ ਕਾਜ਼ ਆਫ ਡੈਥ ਜਿਹੜਾ ਹੈ ਉਹ ਸਾਹਮਣੇ ਨਿਕਲ ਕੇ ਆਉਣਾ ਚਾਹੀਦਾ ਹੈ ਵੀ ਕੀ ਮੁੰਡਾ ਨੌਜਵਾਨ ਜਿਹੜਾ ਹੈ ਇਹ ਪੁਲਿਸ ਦੇ ਤਸ਼ੱਦਦ ਦੇ ਹੱਥੋਂ ਮਾਰਿਆ ਗਿਆ ਕਿ ਜਾਂ ਬੱਚੇ ਦੇ ਉੱਪਰ ਜਿਹੜਾ ਕੋਈ ਸੀਗਾ ਉਹਨੂੰ ਕੋਈ ਜਿਹੜੀ ਗੱਲ ਹੋਈ। ਇਹਨਾਂ ਦੇ ਦੱਸਣ ਦੇ ਮੁਤਾਬਕ ਉਹ ਨੌਜਵਾਨ ਬੱਚਾ ਪੂਰਾ ਸਿਹਤਮੰਦ ਸੀਗਾ ਔਰ ਉਹ ਕੱਲਾ ਕਹਿ ਰਿਹਾ ਵੀ ਕੱਲਾ ਇੱਕ ਨੌਜਵਾਨ ਚਾਰ ਚਾਰ ਨੌਜਵਾਨਾਂ ਤੇ ਭਾਰੀ ਸੀਗਾ, ਸਿਹਤਮੰਦ ਸੀਗਾ, ਆਪਣੇ ਘਰ ਦੇ ਵਿੱਚ ਆਪਣੇ ਡੰਗਰਾਂ ਦੀ ਸੇਵਾ ਕਰਦਾ ਪਿਆ ਸੀ, ਉਹਨਾਂ ਨੂੰ ਪੱਠਾ, ਉਹਨਾਂ ਨੂੰ ਚਾਰਾ ਪਾਉਂਦਾ ਪਿਆ ਸੀਗਾ। ਪੱਠੇ ਪਾਉਂਦੇ ਨੂੰ, ਚਾਰੇ ਪਾਉਂਦੇ ਨੂੰ ਆਂਦੇ ਵੀ ਸਾਨੂੰ ਮੁਲਾਜ਼ਮ ਆਏ ਆ, ਚੁੱਕ ਕੇ ਲੈ ਕੇ ਗਏ ਆ ਔਰ ਉੱਥੇ ਜਾ ਕੇ ਤੇ ਫਿਰ ਉਹਦੇ ਨਾਲ ਪਤਾ ਨਹੀਂ ਕੀ ਭਾਣਾ ਵਾਪਰਿਆ ਵੀ ਸਵੇਰੇ 4 ਵਜੇ ਮ੍ਰਿਤਕ ਪਾਇਆ ਗਿਆ।
ਤੇ ਪੁਲਿਸ ਅਫਸਰ ਨੇ ਕਰਨੀ ਨਹੀਂ। ਉਹ ਤਾਂ ਦੇਖੋ, ਜੇ ਹੁਣ ਤੁਹਾਡੇ ਬੰਦੇ ਇਹਨਾਂ ਦੇ ਗਏ ਆ, ਪੰਜਾਂ ਨੂੰ ਪੁੱਛ ਲਓ, ਨਹੀਂ ਬੋਡੀ ਸਾਰੀ ਸਰਚ ਕਰ, ਜੇ ਇੱਕ ਝਰੀਟ ਵੀ ਉਹਦੇ ਤੇ ਹੋਵੇ। ਦੇਖੋ, ਜਿਹੜਾ ਕਾਨੂੰਨੀ ਤੌਰ ਜੇ ਇਲੀਗਲ ਕੋਈ ਕੰਮ ਕੀਤਾ ਹੋਊ, ਉਹ ਪੁਲਿਸ ਅਫਸਰ ਫਸੂਗਾ। ਉਹ ਮੈਂ
ਅਸੀਂ ਤੁਹਾਨੂੰ ਦੱਸਣਾ ਹੀ ਕੁਛ ਨਹੀਂ ਹੈ। ਜੇ ਤੁਸੀਂ ਸਾਨੂੰ ਪੁੱਛੋਗੇ ਤਾਂ ਦੱਸਾਂਗੇ।
ਇਹ ਸਾਰਾ ਜੱਜ ਸਾਹਿਬ ਦੇ ਵੱਲੋਂ ਹੀ ਹੋਣਾ।
JMIC level ਦਾ ਜਿਹੜਾ ਜੱਜ ਆ ਨਾ ਸੀਨੀਅਰ ਡਿਵੀਜ਼ਨ ਦਾ, ਉਹਨਾਂ ਨੇ ਇਹ ਸਾਰੀ ਕਾਰਵਾਈ ਕਰਨੀ। ਉਹ ਤੇ ਤੁਹਾਨੂੰ ਪਤਾ, ਉਹਨੇ ਤਾਂ ਸਾਨੂੰ ਨਹੀਂ ਅੰਦਰ ਵੜਨ ਦੇਣਾ ਡਾਕਟਰਾਂ ਕੋਲੇ। ਹੋਰ ਬਾਕੀ ਜਿਹੜੀ ਤੁਸੀਂ ਸਾਨੂੰ ਕਹੋਗੇ ਕਿ ਆਹ ਸਾਨੂੰ ਤੁਹਾਡੇ ਕੋਲ ਕਲੈਰਿਟੀ ਚਾਹੀਦੀ, ਅਸੀਂ ਦੇਵਾਂਗੇ। ਜਿਹੜਾ ਉਹਦੇ ਵਿੱਚ ਕੋਈ ਸਾਡਾ ਬੰਦਾ ਦੋਸ਼ੀ ਹੁੰਦਾ।
ਤੁਹਾਡੇ ਕਹਿਣ ਮੁਤਾਬਕ ਹੈ ਜੀ ਵੀ ਉੱਥੇ ਕੈਮਰਾ ਲੱਗਾ ਹੈ।
ਹਾਂ, ਬਿਲਕੁਲ
ਬਿਲਕੁਲ ਲੱਗਾ ਜੀ,
ਕੈਮਰੇ ਦੇ ਵਿੱਚ ਸਾਰੀ ਰਿਕਾਰਡਿੰਗ
ਰਿਕਾਰਡਿੰਗ ਹੋਊਗੀ।
ਬਿਲਕੁਲ,
ਸਾਹਮਣੇ ਆਊਗੀ।
ਦੇਖੋ, ਉਹਦਾ ਕੰਟਰੋਲ ਸਾਡੇ ਕੋਲ ਨਹੀਂ ਹੁੰਦਾ, ਉਹ ਚੰਡੀਗੜ੍ਹ ਆ।
ਇਹ ਜਿੰਨਾ ਚਿਰ ਰਿਹਾ ਉੱਥੇ ਬੈਠਾ।
ਉਹ।